نی کوٹھی تاں مینوں امیر صاحب دی لگدی آ۔ کنا سوہنا باغ بغیچہ لگایا ہویا اے۔ آہ کیہڑی شے آ؟ ایہہ کنا سوہنا کتا بنھیا نی موہرے۔ کمل دا پھل وی لایا اے۔ آہ کیہڑی شے کھڑی آ؟ مینوں امیر صاحب تاں کتے نظر نہیں آؤندا۔
ایہہ میرا ATM بھننا۔
آہ کیہڑی شے آ؟ ایہہ تاں مینوں ایداں لگدا جداں کتے پرانا جیہا دورمٹ کھڑا کیتا ہووے۔
تینوں اودوں پتا لگنا۔
کداں؟
جدوں دورمٹ سٹارٹ ہونا۔
میں کہیا بھائی جی نمستے۔ میں کہیا بھائی صاحب good morning.
I am late, sir.
بیماری پینا نہ ہووے تاں۔ وے بیماری پینا، ਮੈਂ ਤੈਨੂੰ ਸਵੇਰ ਦੀ ਗੁੱਡ ਮਾਰਨਿੰਗ ਬੁਲਾਈ ਐ, ਨਮਸਤੇ ਬੁਲਾਈ ਐ।
ਮੈਂ ਤੈਨੂੰ ਤਾਂ ਕਿਹਾ I am late, sir.
ਹਾਂ।
ਮੈਂ ਕਿਹਾ ਹੁਣ ਤੂੰ ਥੱਕੀ ਹੋਵਾਂ।
ਆਹੋ।
ਦਿਨ ਰਾਤ ਪ੍ਰੋਗਰਾਮ ਚੱਲਦੇ ਆ।
ਆਹੋ।
ਮੈਂ ਕਿਹਾ ਤੂੰ ਰੈਸਟ ਕਰ।
ਅੱਛਾ।
ਸਵੇਰ ਨੂੰ ਉੱਠਾਂਗੇ।
ਹਾਂ।
ਨਹਾਵਾਂਗੇ।
ਆਹੋ।
ਧੋਵਾਂਗੇ।
ਆਹੋ।
ਨਾਲੇ ਤੇਰੀ ਰੂਹ ਕਰੂੰਗੀ, ਨਾਲੇ ਮੇਰੀ ਰੂਹ ਕਰੂੰਗੀ।
ਬਿਮਾਰੀ ਪੈਣਾ। ਵੇ ਕਿਹੜੇ ਕਮ ਨੂੰ?
ਤੂੰ ਗਾਣਾ ਸੁਣਾਈ ਜੇ, ਮੈਂ ਪੈਸੇ ਸਿੱਟੀ ਜਾਊਂਗਾ।
ਅੱਛਾ, ایداں کہہ نا فیر۔
ਹਾਂ ਜੀ। ਮੈਂ ਕਿਹਾ ਅੱਜ ਕੱਲ੍ਹ ਕੀ ਆ?
ਵੇ ਮੈਂ ਤਾਂ ਉਦਾਂ ਈ ਆ।
ਹਾਏ, ਮੈਂ ਵੀ ਅਜੇ ਉਦਾਂ ਈ ਆ।
ਬਿਮਾਰੀ ਪੈਣਾ।
ਜੇ ਤੇਰਾ ਇੱਕ ਗਾਣਾ ਸੁਣਨਾ ਵੇ।
ਵੇ ਮੈਂ ਲੈਨੀ ਆ ਇੱਕ ਗਾਣੇ ਦਾ 1001 ਰੁਪਈਆ।
ਪਹਿਲਾਂ ਕੁੜੀਆਂ ਨੂੰ ਬੁਲਾ ਆਪਣੀਆਂ ਨੂੰ, ਓਦਾਂ ਨਹੀਂ ਗੱਲ।
ਅੱਛਾ, ਕੁੜੀਆਂ ਸਵਾਣੀਆਂ।
ਕੁੜੀਆਂ, ਕੁੜੀਆਂ ਤੇਰੀਆਂ ਕਿੰਨੀਆਂ ਵਾ?
ਮੇਰੀਆਂ ਕੁੜੀਆਂ ਹੈਗੀਆਂ ਚਾਰ।
ਸਾਲੀਏ, ਪੋਲਟਰੀ ਫਾਰਮ ਪਾਉਣਾ ਸੀ। ਲਿਆਓ, ਲਿਆਓ, ਛੇਤੀ ਲਿਆਓ। ਕਰ, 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 ਕਰ।
ਨੀ ਗੋਰੀ, ਲੂਸੀ, ਜਿੰਮੀ, ਟੌਫੀ, ਲੂਣਾ।
ਇਹਦਾ ਕਰ ਦੇਣਾ ਅੱਜ ਧੂੰਆਂ। ਲਿਆਓ ਕੁੜੀਆਂ ਆਪਣੀਆਂ।
ਆ ਗਈਆਂ।
ਇਹਨਾਂ ਦੀ ਮਾਂ ਕਿੱਥੇ ਆ?
ਬਿਮਾਰੀ ਪੈਣਾ, ਏਡੀ ਮੋਟੀ ਤੇਰੇ ਮੂਹਰੇ ਖੜੀ ਆ।
ਅੱਛਾ, ਮਾਂ।
ਹਾਂ।
ਠੀਕ ਹੈ, ਗੋਦ ਲਈਆਂ ਲੱਗਦੀਆਂ।
ਗੋਦ ਲਈਆਂ।
ਅੱਛਾ ਜੀ, ਮੈਂ ਕਿਹਾ ਇਹਦਾ ਗਾਣਾ ਸੁਣਨਾ ਵੇ।
ਉਹ ਹੜੰਬਾ ਕਿੱਥੇ ਗਈ?
ਇਹਦਾ ਇੱਕ ਗਾਣਾ ਸੁਣਨਾ ਵੇ।
ਵੇ ਲੈਂਦੀ ਇੱਕ ਗਾਣੇ ਦਾ 500 ਰੁਪਈਆ।
ਹੈਂ?
500।
ਇੱਕ ਗਾਣੇ ਦਾ?
ਆਹੋ।
500?
ਆਹੋ।
ਇਹਨੇ ਸਾਲੀ ਨੇ ਚਿੱਟਾ ਪੀ ਕੇ ਨੱਚਣਾ। ਇਹਨੂੰ ਵੀ ਭੇਜ ਦਿਓ, ਪਸੰਦ ਨਹੀਂ ਆਈ ਮੇਰੇ।
ਇਹ ਨਹੀਂ ਆਈ?
ਹਾਂ, ਇਹਦਾ ਇੱਕ ਗਾਣੇ ਦਾ।
ਇਹਦਾ ਰੇਟ ਬਹੁਤ ਵਾ।
ਕਿਉਂ?
ਵੇ ਇਹਦਾ ਰੇਟ ਬਹੁਤ ਆ।
ਕੱਲ ਹੀ ਇਹ ਲੈਂਟਰ ਪਾਉਣ ਜਾਂਦੀ ਆ।
ਵੇ ਕੁੜੀ ਗੂੰਗੀ ਆ ਮੇਰੀ।
ਗੂੰਗੀ ਆ?
ਆਹੋ।
ਚਲੋ, ਇਹਨੂੰ ਕਿਹੜੀ ਚੀਜ਼ ਦਿਖਾਵਾਂ ਜਿਹਨੂੰ ਦੇਖ ਕੇ ਹੱਸ ਪਵੇ?
ਵੇ ਗਾ ਲੈਂਦੀ ਆ ਮਾੜਾ ਮੋਟਾ। ਗਾ ਲੈਂਦੀ? ਗੂੰਗੀ ਆ।
ਚਲੋ ਠੀਕ।
ਕਲਾਸੀਕਲ ਡਾਂਸਰ ਵਾ।
ਅੱਛਾ ਜੀ, ਸਾਇਲੈਂਟ, ਸਾਇਲੈਂਟ। ਚਲੋ, ਬੁਲਾਓ ਮੈਂ।
ਹੈਲੋ। ਕਰੋ ਇਹਨਾਂ ਨਾਲ ਗੱਲ।
ਹਾਂਜੀ।
ਆਏ ਹੋਏ ਹੋਏ ਹੋਏ।
ਕੱਲ੍ਹ ਨੂੰ, ਕੱਲ੍ਹ ਨੂੰ ਸਹੀ, ਅੱਜ ਪ੍ਰੋਗਰਾਮ ਤੇ ਆ। ਕੱਲ੍ਹ ਨੂੰ, ਕੱਲ੍ਹ ਨੂੰ। ਮੀਂਹ ਪਿਆ ਵਾ ਯਾਰ, ਤੂੰ ਦੱਸੀ ਜਾਂਦਾ ਮੀਂਹ ਪਿਆ, ਕੱਲ੍ਹ ਨੂੰ ਸਹੀ।
ਵੇ ਉਹ ਤੈਨੂੰ ਬੁਲਾਉਂਦੀ ਆ।
ਕੀ ਮੈਂ ਕਿਹਾ, ਤਦੇ ਕਹਿੰਦਾ।
ਕਹਿੰਦੀ ਕਿਹੜਾ ਗਾਣਾ ਸੁਣਨਾ ਮੇਰੇ ਕੋਲੋਂ?
ਮੈਂ ਤਦੇ ਤੈਨੂੰ ਬਣਾ ਮੈਕ ਫੜਾ ਤਾ ਮੈਂ, ਗੂੰਗੇ ਦੀ ਰਮਜ ਗੂੰਗੇ ਦੀ ਮਾਂ ਜਾਣੇ। ਸਾਨੂੰ ਨਹੀਂ ਪਤਾ ਲੱਗਦਾ। ਜੇ ਇਹਦਾ ਇੱਕ ਗਾਣਾ ਸੁਣਨਾ ਹੋਵੇ।
ਇਹ ਨਾਲ ਡਾਂਸ ਵੀ ਕਰਦੀ ਆ। ਇਹ 50,000 ਰੁਪਈਆ ਲੈਂਦੀ।